ਬਿਹਾਰ ਦੇ ਪਿੰਡ ਜੀ ਲੱਖੀਸਰਾਏ ਡਿਸਟ੍ਰਿਕਟ ਪੈਂਦੀ ਹੈ ਇਹ, ਤੇ ਉਹਦੇ ਵਿੱਚ ਹੀ ਇੱਕ ਇਹ ਸੋਹਣਾ ਜਿਹਾ ਪਿੰਡ। ਇਧਰੋਂ ਟਰੱਕ ਆਈ ਜਾਂਦਾ ਈਸ਼ਰ ਵਾਲਿਆਂ ਦਾ, ਆਇਸ਼ਰ। ਇੱਧਰ ਝੋਨਾ ਲੱਗਿਆ ਹੋਇਆ। ਟਾਈਮ ਸਵੇਰੇ ਸਵੇਰੇ ਹੀ ਸਵਾ ਕੁ ਛੇ ਹੋ ਗਏ ਨੇ। ਸੂਰਜ ਬੜੀ ਛੇਤੀ ਚੜ ਜਾਂਦਾ ਜੀ ਇੱਥੇ। ਪੂਰਾ ਝੋਨਾ ਸਵੇਰੇ ਸਵੇਰੇ ਪਾਣੀ ਲਾ ਚੁੱਕਿਆ ਹੋਇਆ ਆਪਣਾ ਕਿਸਾਨ ਬਾਈ, ਤੇ ਉਹ ਦੂਰ ਹਲੇ ਵੀ ਲੱਗੇ ਹੋਏ ਨੇ ਜੀ ਕਿਰਤ ਕਰਨ। ਵਾਹ ਜੀ ਵਾਹ, ਸਵੇਰ ਸਵੇਰ ਦੇ ਨਜ਼ਾਰੇ, ਨੰਗੇ ਪੈਰੀ ਘਾਹ ਤੇ ਚੱਲਦੇ ਸਾਡੇ ਪੈਰ। ਤੇ ਇੱਧਰ ਸਵੇਰੇ ਸਵੇਰੇ ਦੇਸੀ ਸਾਈਕਲ ਦੇ ਉੱਤੇ ਬਾਈ ਜੀ ਆਉਂਦੇ ਪਏ ਨੇ ਜੀ। ਪਲਮੀਰਾ ਪਾਮ ਦੇ ਤਾੜ ਦੇ ਜਿਹੜੇ ਆਪਾਂ ਕਹਿ ਦਿੰਦੇ ਆ ਜੀ, ਇਹ ਉਹ ਪੱਤੇ ਜੇ ਨੇ ਲੰਬੇ ਲੰਬੇ, ਜਿਹੜੇ ਝੁੱਗੀ ਝੌਂਪੜੀ ਵਾਲਿਆਂ ਦੇ ਵੀ ਕੰਮ ਆ ਜਾਂਦੇ। ਕੋਈ ਗਰੀਬ ਗੁਰਬਾ ਹੁੰਦਾ ਜੀ, ਕੋਈ ਮਾਤੜ, ਉਹਦੇ ਜਿਹੜੇ ਹੈਗੇ ਛੱਤ ਛੁੱਤ ਪੈ ਜਾਂਦੀ ਹੈ, ਝੁੱਗੀ ਜੀ ਬਣਾ ਲੈਂਦਾ ਇਹਨਾਂ ਨਾਲ। ਜਾਂ ਦੂਜਾ ਕਾਰਨ ਹੁੰਦਾ ਜੀ, ਤਾੜ ਦੇ ਪੇੜ ਦੇ ਥੱਲੇ ਹੀ ਇਦਾਂ ਦੀ ਇੱਕ ਝੁੱਗੀ ਬਣਾ ਲਈ ਜਾਂਦੀ ਹੈ ਜੀ, ਥੱਲੇ ਸੋਟੇ ਬਾਂਸ ਦੇ ਲਾ ਕੇ ਜੀ, ਤੇ ਉਸ ਉੱਤੇ ਕਾਨੇ ਦੇ ਨਾਲ ਇਹਦੀ ਛੱਤ ਬਣਾ ਲੈਂਦੇ ਆ, ਤੇ ਉਸ ਤੋਂ ਬਾਅਦ ਥੱਲੇ ਪੈ ਕੇ ਆਰਾਮ ਨਾਲ ਨਿਆਰੇ ਨਾਲ ਜਿਹੜੀ ਹੈਗੀ ਤਾੜੀ ਪੀਤੀ ਜਾਂਦੀ ਹੈ ਜੀ। ਤਸੀਰ ਦੀ ਠੰਡੀ ਹੁੰਦੀ ਹੈ ਜੀ ਤਾੜੀ। ਤੇ ਆਹ ਜ਼ਰੂਰ ਦੱਸਿਓ ਕਮੈਂਟ ਦੇ ਵਿੱਚ ਆਹ ਚੀਜ਼ ਕੀ ਹੁੰਦੀ ਹੈ ਜੀ, ਪਤਾ ਨਹੀਂ ਕੀ ਹੈ ਇਹ। ਇੱਧਰ ਜੀ ਘੁੱਗੀ। ਸਵੇਰੇ ਸਵੇਰੇ ਕਿੰਨਾ ਸੋਹਣਾ ਲੱਗਦਾ ਨਾ ਜਦੋਂ ਪਿੰਡ ਦੇ ਵਿੱਚ ਘੁੰਮ ਰਹੇ ਹੋਈਏ। ਮੈਂ ਤਾਂ ਉਹ ਪਰਲੇ ਪਾਸੇ ਮੋਟਰ ਤਾਂ ਹੀ ਜਾ ਕੇ ਆਇਆ ਸੀਗਾ, ਵੀਡੀਓ ਨਹੀਂ ਬਣਾਈ। ਮੈਂ ਕਿਹਾ ਮੈਂ ਨਹਾ ਧੋ ਲਵਾਂਗੇ, ਤੇ ਮੋਟਰ ਚੱਲਦੀ ਨਹੀਂ ਪਈ ਸੀਗੀ, ਤੇ ਮੈਂ ਉਹਨਾਂ ਨੂੰ ਮਾੜੀ ਜਿਹੀ ਰਿਕੁਐਸਟ ਜੀ ਕਰੀ, ਮੈਂ ਕਿਹਾ ਮੋਟਰ ਮਾੜੀ ਚਲਾ ਦਿਓ ਤੇ ਨਹਾ ਧੋ ਲਈਏ। ਤੇ ਉਹ ਕਹਿੰਦੇ ਅੱਠ ਵਜੇ ਦੇ ਕਰੀਬ ਕਰੀਬ ਆ ਜਿਓ ਤੇ ਅਸੀਂ ਮੋਟਰ ਚਲਾ ਦਾਂਗੇ ਤੇ ਤੁਸੀਂ ਨਹਾ ਲਿਓ। ਤੇ ਫਿਰ ਮੈਂ ਕਿਹਾ ਚਲੋ ਅੱਠ ਵਜੇ ਦੇ ਕਰੀਬ ਕਰੀਬ ਜਾ ਕੇ ਜਿਹੜਾ ਹੈਗਾ ਮੋਟਰ ਦੇ ਥੱਲੇ ਜਾ ਕੇ ਪੈ ਜਾਂਗੇ, ਪਏ ਰਵਾਂਗੇ ਜਿੰਨੀ ਚਿਰ ਤੱਕ ਆਪਣਾ ਜਿਹੜਾ ਹੈਗਾ ਤਾਜ਼ਗੀ ਜੀ ਨਹੀਂ ਆ ਜਾਂਦੀ ਸਰੀਰ ਦੇ ਵਿੱਚ। ਨਹਾ ਧੋ ਲਵਾਂਗੇ ਵਧੀਆ ਲੰਬੇ ਪੈਰੀ, ਲੰਬਾ ਜਿਹਾ ਹੈਗਾ ਆਪਾਂ ਟਾਈਮ ਕੱਢ ਦਾਂਗੇ ਨਹਾਉਣ ਦੇ ਵਿੱਚ ਹੀ। ਤੇ ਤੇ ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਤੁਹਾਡਾ ਸਾਰੇ ਵੀਰ ਭੈਣ ਭਰਾਵਾਂ ਦਾ ਮੇਰੀ ਵੀਡੀਓ ਦੇ ਨਾਲ ਜੁੜਨ ਵਾਸਤੇ। ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸ਼ਹਿਰ ਲੱਖੀਸਰਾਏ ਦਾ ਇੱਕ ਛੋਟਾ ਜਿਹਾ ਪਿੰਡ ਹੈ ਇਹ, ਤੇ ਪਿੰਡ ਦੇ ਵਿੱਚ ਆਪਾਂ ਪਿੱਛੇ ਰੁਕੇ ਸੀਗੇ ਸਾਗਰ ਮੈਰਿਜ ਹਾਲ। ਤੇ ਸਾਗਰ ਮੈਰਿਜ ਹਾਲ ਜਿਹੜਾ ਸੀਗਾ, ਉਹਨਾਂ ਨੇ ਬੜੀ ਖਾਤਰਦਾਰੀ ਕਰੀ। ਇਹਨਾਂ ਦੇ ਜਿਹੜੇ ਬੰਦੇ ਆਏ ਹੋਏ ਸੀਗੇ, ਨਿਤਿਸ਼ ਭਾਈ ਸੀਗੇ, ਇੱਕ ਦੋ ਮੁੰਡੇ ਹੋਰ ਸੀਗੇ। ਨਿਤਿਸ਼ ਭਾਈ ਜਿਹੜੇ ਨੇ ਉਹ ਆਪਣੇ ਮਿਲਟਰੀ ਦੇ ਵਿੱਚ ਨੇ, ਆਰ ਆਰ ਜਿਹੜੀ ਹੈਗੀ ਰਾਸ਼ਟਰੀ ਰਾਈਫਲ, ਤੇ ਇਹ ਉਹਦੇ ਵਿੱਚ ਕੰਮ ਕਰਦੇ ਨੇ, ਆਪਣਾ ਮਤਲਬ ਦੇਸ਼ ਲਈ ਸੇਵਾ ਕਰਦੇ ਨੇ।
ਤੇ ਆਰਮੀ ਦੇ ਵਿੱਚ ਨੇ ਅਗਰ ਬੇਸਿਕਲੀ ਆਪਾਂ ਛੋਟੇ ਸ਼ਬਦਾਂ 'ਚ ਗੱਲ ਕਰੀਏ ਤਾਂ ਇਹਨਾਂ ਬਾਈਆਂ ਜੀਆਂ ਨੇ ਆਪਣੀ ਰਾਤ ਨੂੰ ਸੀਗਾ ਰੋਟੀ ਟੁੱਕ ਦਾ ਪ੍ਰਬੰਧ ਵੀ ਕਰਤਾ ਸੀਗਾ ਤੇ ਰਾਤ ਦਾ ਸਟੇ ਇਸੇ ਸਾਗਰ ਹਾਲ ਦੇ ਵਿੱਚ ਕਰਤਾ ਸੀਗਾ। ਰਾਤ ਸਾਡੀ ਵਧੀਆ ਨਿਬੜ ਗਈ ਤੇ ਵਧੀਆ ਪੈ ਗਏ ਸੀਗੇ ਆਪਾਂ, ਕੂਲਰ ਲੱਗਿਆ ਹੋਇਆ ਸੀਗਾ ਤੇ ਨਾਲ ਗੱਦੇ ਪਾ ਕੇ ਥੱਲੇ ਆਪਾਂ ਚੰਗਾ ਜਿਹੜਾ ਸੀਗਾ ਰਾਤ ਦਾ ਜਿਹੜਾ ਸੀਗਾ ਸਫ਼ਰਨਾਮਾ ਖਤਮ ਕਰਤਾ। ਰਾਤ ਨੂੰ ਫਿਰ ਆਪਾਂ ਜਿਹੜਾ ਖਾਣਾ ਪੀਣਾ ਵੀ ਕਰੇਲੇ ਕਰੂਲੇ ਆਏ ਹੋਏ ਸੀਗੇ ਤੇ ਉਹ ਖਾ ਕੇ ਜਿਹੜਾ ਆਪਣਾ ਢਿੱਡ ਢੁੱਡ ਵੀ ਭਰ ਗਏ ਸੀਗੇ। ਦੁੱਧ ਦਾ ਦੇਖ ਰਹੇ ਸੀਗੇ ਕਿਤੋਂ ਪ੍ਰਬੰਧ ਹੋ ਜੇ ਆਲੇ ਦੁਆਲੇ, ਪਰ ਕੋਈ ਦੁਕਾਨ ਜੀ ਲੱਭੀ ਨਹੀਂ ਤੇ ਫਿਰ ਮੈਂ ਕਿਹਾ ਜੀ ਸਵੇਰੇ ਦੇਖਾਂਗੇ ਜੀ। ਹੁਣ ਫਿਰ ਮੈਂ ਇੱਥੇ ਕੋਈ ਦੋਧੀ ਦਾ ਇੰਤਜ਼ਾਰ ਕਰ ਰਿਹਾ, ਦੋਧੀ ਆਏ ਤਾਂ ਫਿਰ ਦੁੱਧ ਲਈਏ। ਹੋਪ ਕਰਦਾ ਤੁਹਾਨੂੰ ਮੇਰੀ 올 India journey ਦੇ ਐਪੀਸੋਡ ਜਿਹੜੇ ਨੇ ਬੜੇ ਸੋਹਣੇ ਲੱਗ ਰਹੇ ਹੋਣੇ ਆ ਤੇ ਬੜਾ ਵਧੀਆ ਲੱਗ ਰਿਹਾ ਹੋਣਾ ਤੁਹਾਨੂੰ ਸਾਰੇ ਐਪੀਸੋਡ ਦੇਖ ਕੇ। ਤੇ ਪਲੀਜ਼ ਇਸ ਵੀਡੀਓ ਨੂੰ ਜਰੂਰ ਜਰੂਰ ਸ਼ੇਅਰ ਕਰ ਦਿਓ ਅੱਗੇ ਤੋਂ ਅੱਗੇ, ਆਪਣੇ ਆਂਢ ਗੁਆਂਢ ਸਾਰੇ ਚਹੇਤਿਆਂ ਦੇ ਨਾਲ ਸ਼ੇਅਰ ਕਰ ਦਿਓ ਤਾਂ ਜੋ ਲੋਕ ਅੱਗੇ ਅੱਗੇ ਜਾਵੇ ਤੇ ਲੋਕਾਂ ਨੂੰ ਪਤਾ ਲੱਗੇ ਪੰਜਾਬ ਤੋਂ ਨੌਜਵਾਨ ਨਿਕਲੇ ਹੋਏ ਨੇ ਸਾਈਕਲ ਯਾਤਰਾ ਦੇ ਉੱਤੇ 올 India ਦੀ, 올 India ਤੋਂ ਬਾਅਦ 올 world. ਬਣੇ ਰਹੋ ਵਲੋਗ ਦੇ ਨਾਲ, ਲਾਈਕ ਸਬਸਕ੍ਰਾਈਬ ਸ਼ੇਅਰ ਜਰੂਰ ਕਰ ਦਿਓ ਜੀ। ਕੱਲ ਕੱਲ ਅਸੀਂ ਸਫ਼ਰ ਕੱਢਿਆ ਸੀਗਾ ਤਕਰੀਬਨ ਪੰਤਾਲੀ ਪੰਜਾਹ ਕਿਲੋਮੀਟਰ ਦਾ ਤੇ ਬਾਹਲਾ ਸਫ਼ਰ ਨਹੀਂ ਕੱਢ ਪਾਏ ਸੀਗੇ, ਪਰ ਉੱਠੇ ਛੇਤੀ ਸੀਗੇ। ਪਰ ਉਹੀ ਗੱਲ ਹੋ ਗਈ ਜੀ, ਆਪਾਂ ਜੇ ਗੱਲਬਾਤ ਕਰੀਏ ਸਫ਼ਰ ਦੇ ਨਾਲ ਕੁਝ ਨਹੀਂ ਹੁੰਦਾ, ਕੱਢੀ ਜਾਓ ਕੱਢੀ ਜਾਓ ਕੱਢੀ ਜਾਓ। ਅਸਲ ਚੀਜ਼ ਦਾ ਦੇਖਣ ਆਏ ਆ ਆਲਾ ਦੁਆਲਾ, ਸਫ਼ਰ ਦੇ ਵਿੱਚ ਦਿਖਦਾ ਕੀ ਆ, ਮੰਜ਼ਲਾਂ, ਇਦਾਂ ਦੇ ਲੋਕ, ਜਿਹੜੀ ਹੋਸਪਿਟੈਲਿਟੀ ਮਿਲ ਰਹੀ ਹੈ, ਟ੍ਰੈਡੀਸ਼ਨ ਦੇਖਣ ਨੂੰ ਮਿਲ ਰਿਹਾ, ਇਹ ਸਭ ਚੀਜ਼ਾਂ ਦੇਖਣ ਆਏ ਹੋਏ ਆ। ਤੇ ਇਹੀ ਸਭ ਚੀਜ਼ਾਂ ਦੇਖ ਕੇ ਪਤਾ ਲੱਗਦਾ ਬਿਹਾਰ, ਯੂਪੀ ਤੇ ਹੋਰਨਾਂ ਸਟੇਟਾਂ ਦੇ ਵਿੱਚ ਕਿੱਦਾਂ ਦੇ ਲੋਕ ਰਹਿੰਦੇ ਨੇ ਤੇ ਕਿੱਦਾਂ ਦੀ ਹੋਸਪਿਟੈਲਿਟੀ ਆ ਉੱਥੇ ਦੀ। ਤੇ ਫਿਰ ਇਹ ਸਫ਼ਰ ਕੱਢਣ ਨਹੀਂ ਆਏ ਅਸੀਂ ਕਿ ਇਕੱਲਾ ਸਫ਼ਰ ਹੀ ਕੱਢਣਾ ਹੈ, ਸਾਈਕਲ ਹੀ ਚਲਾਈ ਚੱਲੋ ਸਾਈਕਲ ਹੀ ਚਲਾਈ ਚੱਲੋ, ਇਦਾਂ ਕੁਛ ਨਹੀਂ ਹੈ ਜੀ, ਆਰਾਮ ਨਾਲ ਚੱਲਾਂਗੇ ਜੀ। ਤੇ ਹੁਣ ਝਾਰਖੰਡ ਦੇ ਵਿੱਚ ਹੋਰ ਸੌ ਕਿਲੋਮੀਟਰ ਤੋਂ ਬਾਅਦ ਅਸੀਂ ਜਿਹੜਾ ਹੈਗਾ ਐਂਟਰ ਕਰ ਜਾਂਗੇ। ਘੋੜੇ ਘਾਹ ਚਰ ਰਹੇ ਨੇ ਜੀ, ਖੱਚਰ ਨੇ ਘੋੜੇ ਨੇ, ਇਹ ਨਹੀਂ ਪਤਾ ਗਧੇ ਤੇ ਖੱਚਰ, ਗਧੇ ਤੇ ਘੋੜੇ ਦੀ ਔਲਾਦ ਹੁੰਦੀ ਵੈਸੇ ਖੱਚਰ ਜੀ। ਤੇ ਵਧੀਆ ਲੱਗੇ ਹੋਏ ਨੇ ਆਪਣਾ ਖਾਣ ਪੀਣ ਦੇ ਵਿੱਚ। ਤੇ ਬਸ ਹੁਣ ਅੱਗੇ ਦੇਵਘਰ ਵੱਲ ਨੂੰ ਜਾਣ ਦੀ ਤਿਆਰੀਆਂ ਨੇ। ਦੇਵਘਰ ਤਕਰੀਬਨ ਉਹੀ ਰਹਿ ਗਿਆ ਹੁਣ ਜੀ ਸੌ ਇੱਕ ਸੌ ਵੀਹ ਕਿਲੋਮੀਟਰ। ਤੇ ਇਹ ਪਰੇ ਪਰੇ ਹੁੰਦੇ ਪਏ ਮੈਨੂੰ ਦੇਖ ਕੇ, ਕਿਉਂਕਿ ਲੱਤ ਇਹਨਾਂ ਇਹਨਾਂ ਦਾ ਲੱਤ ਜਿਹੜਾ ਕੰਮ ਹੈ ਇਹਨਾਂ ਦਾ ਮਾਰਨ ਦਾ ਹੈਗਾ। ਇਹਨਾਂ ਨੂੰ ਲੱਗ ਰਿਹਾ ਕਿਤੇ ਜਿਹੜਾ ਆਇਆ ਹੋਇਆ ਕੈਮਰਾ ਲੈ ਕੇ ਸਵੇਰੇ ਸਵੇਰੇ ਦੋ ਮੈਗਾਪਿਕਸਲ ਦਾ, ਉਹ ਕਿਤੇ ਸਾਡੇ ਨਾਲ ਪੰਗਾ ਨਾ ਲੈ ਲੇ।
ਸਵੇਰੇ ਸਵੇਰੇ ਪਿੰਡ ਦਿਖਾਣ ਦਾ ਵੀ ਅਲੱਗ ਹੀ ਸਵਾਦ ਹੈ ਜੀ। ਬਰੇਤੀ ਦੇ ਉੱਪਰ ਚੱਲ ਰਿਹਾ ਜੀ ਮੈਂ, ਤੇ ਆਹ ਬਰੇਤੀ ਦੇ ਉੱਪਰ ਅਗਰ ਤੁਸੀਂ ਬਹਿ ਵੀ ਜਾਓਗੇ ਨਾ ਜੀ, ਤੇ ਇਹ ਬਰੇਤੀ ਜਿਹੜੀ ਰੇਤਾ ਜਿਹੜਾ ਆਪਾਂ ਜਿਹਨੂੰ ਆਪਾਂ ਕਹਿ ਦਿੰਦੇ ਆ ਜੀ, ਇਹ ਰੰਗ ਹੋਰ ਜਿਹਾ ਹੀ ਹੈ ਇਹਦਾ, ਤੇ ਇਹ ਲਿਬੜਦੇ ਨਹੀਂ ਕੱਪੜੇ, ਆਰਾਮ ਨਾਲ ਭਾਵੇਂ ਬਹਿ ਜਾਓ ਇਹਦੇ ਉੱਪਰ, ਭਾਵੇਂ ਜਿਵੇਂ ਆਹ ਕੱਪੜਿਆਂ ਤੇ ਲਾ ਸਕਦੇ ਹਾਂ ਜੀ ਆਪਾਂ। ਦੇਖੋ ਜੀ, ਇਹਦੇ ਨਾਲ ਕੱਪੜੇ ਲਿਬੜਦੇ ਨਹੀਂ, ਦੇਖ ਲਓ ਉਵੇਂ ਦੇ ਉਵੇਂ ਸਾਫ਼ ਹੀ ਨੇ ਜੀ। ਆਹ ਦੇਖੋ, ਕੱਪੜੇ ਉਹ ਸਾਫ਼ ਹੀ ਰਹਿੰਦੇ ਨੇ ਬਰੇਤੀ ਨਾਲ ਜੀ। ਬਸ ਇੱਕ ਐ ਹਲਕਾ ਜਿਹਾ ਐਂ ਕਰਕੇ ਝਾੜ ਦਿਓ, ਕੋਈ ਚੱਕਰ ਨਹੀਂ। ਇਹਦੇ ਨਾਲ ਇਹਦੇ ਉੱਪਰ ਤੁਸੀਂ ਆਰਾਮ ਨਾਲ ਪੈ ਸਕਦੇ ਹੋ ਜੀ, ਠੰਡਾ ਠੰਡਾ ਇਹ ਲੱਗਦਾ ਹੈ ਤੇ ਵਧੀਆ ਨਿਆਰਾ ਜਿਹਾ ਆ ਜਾਂਦਾ ਜੀ ਇਹਦੇ ਉੱਤੇ ਪੈ ਕੇ। ਆਹ ਜੀ ਆ ਉਹ ਪੈਪ ਜਿਹਨੇ ਸਾਨੂੰ ਐਸੀ ਕਿਰਪਾ ਦਿੱਤੀ, ਆਪਾਂ ਇਹਦੇ ਨਾਲ ਨਹਾ ਪਾਏ ਜੀ। ਠੰਡਾ ਠੰਡਾ ਨਹਾ ਲਿਆ ਜੀ ਆਪਾਂ, ਪਾਣੀ ਠੰਡਾ ਠੰਡਾ ਸੀਗਾ ਤੇ ਦਿਨ ਜਿਹੜਾ ਸਾਡਾ ਸਵੇਰੇ ਸਵੇਰੇ ਬਿਲਕੁਲ ਫਰੈਸ਼ ਹੋ ਗਿਆ। ਅੱਠ ਵਜੇ ਦਾ ਟਾਈਮ ਸਵੇਰੇ ਸਵੇਰੇ, ਤੇ ਹੁਣ ਬਸ ਤਿਆਰੀ ਹੈ ਜੀ ਨਿਕਲਣ ਦੀ। ਤੇ ਅਸੀਂ ਤਿਆਰ ਬਰ ਤਿਆਰ ਹੋ ਚੁੱਕੇ ਹਾਂ ਨਹਾ ਕੇ ਜੀ। ਤਿਆਰ ਬਰ ਤਿਆਰ ਹੋ ਕੇ ਅੱਜ ਜਿਹੜਾ ਬੜਾ ਹੀ ਵਧੀਆ ਫੀਲ ਹੋ ਰਿਹਾ ਜੀ। ਤੇ ਆਪਾਂ ਜਿਹੜਾ ਹੈਗਾ ਪੁਰਾਣੇ ਰੂਪਾਂ 'ਚ ਵਾਪਸ ਆ ਗਏ ਹੋਏ ਹਾਂ, ਤੇ ਇਦਾਂ ਹੀ ਆਪਾਂ ਹੁਣ ਰਿਹਾ ਕਰਨਾ ਜੀ। ਤਿਲਕ ਲਗਾ ਕੇ ਮੱਥੇ ਤੇ ਵਧੀਆ ਲੱਗਦਾ ਜੀ, ਚੰਦਨ ਤਿਲਕ ਬੈਸਟ ਫੋਰ, ਠੰਡਾ ਰਹਿੰਦਾ ਜੀ ਮੱਥਾ ਬਹੁਤ ਤਿਲਕ ਲਾ ਕੇ ਜੀ। ਸਾਰੇ ਤਿਆਰ ਬਰ ਤਿਆਰ ਹੋ ਰਹੇ ਨੇ ਨਹਾ ਧੋ ਕੇ। ਹਰਪਾਲ ਫਟਾਫਟ ਨਹਾ ਲੈ। ਤਿਆਰ ਬਰ ਤਿਆਰ ਤੇ ਸਵੇਰ ਦੇ ਪਹਿਲੇ ਪੈਡਲ ਮਾਰਨੇ ਸਟਾਰਟ ਕਰਤੇ ਨੇ ਜੀ। ਪਿੰਡਾਂ ਕਣੀਆਂ ਹੁੰਦੇ ਹੋਏ ਜਾਂਦੇ ਹੋਏ ਅਸੀਂ ਉਹਨਾਂ ਬਾਈਆਂ ਕੋਲੋਂ ਵੇਟ ਕਰ ਰਹੇ ਸਾਡਾ ਪੰਪ ਦੇ ਕੋਲ, ਜਿੱਥੇ ਕੱਲ ਬੈਠੇ ਹੋਏ ਸੀ ਆਪਣਾ ਉਹ ਥਾਂ ਜਿੱਥੇ ਚਾਹ ਪੀ ਰਹੇ ਸੀ ਬਿੱਟੂ ਹੋਣੀ। ਇਹ ਪਤਾ ਨਹੀਂ ਕੀ ਹੈ ਜੀ, ਜਰੂਰ ਕਮੈਂਟ 'ਤੇ ਦੱਸਿਓ ਇਹ ਝਾੜ ਜੀ ਕੀ ਹੈ ਜੀ ਇਹ। ਕੱਲ ਵਾਲੇ ਉਹੀ ਮੋੜ ਤੇ ਆ ਗਏ ਆ ਜੀ, ਜਮੂਈ ਮੋੜ ਸਿੱਧਾ ਜਾਂਦਾ ਸੀਗਾ। ਲਾਲ ਪਹਾੜੀ ਜਿਹੜੀ ਦੇਖਣੀ ਸੀਗੀ, ਮਨ ਨਹੀਂ ਲੱਗਦਾ ਹੁਣ ਦੇਖ ਪਾਵਾਂਗੇ। ਖੱਬੇ ਹੱਥ ਉਹ ਚਾਹ ਵਾਲੇ ਦੇ ਦੁਆਲੇ ਹੋ ਕੇ ਅੱਜ ਬਵਾਂਗੇ, ਦੇਖਦੇ ਆ ਕੀ ਕਰਦੇ ਆ। ਇਹ ਰਾਹ ਜਾਂਦਾ ਜੀ ਜਮੂਈ, ਜਮੂਈ ਪਾਰ ਕਰਨਾ ਸੀਗਾ। ਤਕਰੀਬਨ ਪੰਜਾਹ ਸੱਠ ਕਿਲੋਮੀਟਰ ਅੱਜ ਵੀ ਚਲਾਵਾਂਗੇ ਤੇ ਹਵਾ ਅੱਜ ਵੀ ਹੋਰ ਹਿਸਾਬ ਦੀ ਹੈ ਜੀ। ਸਵੇਰੇ ਸਵੇਰੇ ਸਤੂਏ ਵਾਲਾ ਸੱਤੂ। ਨਿਕਲ ਕੇ ਆ ਗਏ ਜੀ ਉਹੀ ਮੋੜਾਂ ਤੇ ਜਿੱਥੋਂ ਕੱਲ ਵਾਪਸ ਆਏ ਸੀਗੇ ਤੇ ਉਧਰ ਵੱਲ ਗਏ ਸੀ। ਚਲੋ ਜੀ, ਦੇਵਘਰ ਇੱਕ ਸੌ ਅਠਾਰਾਂ ਕਿਲੋਮੀਟਰ, ਜਮੂਈ ਉਨੱਤੀ ਕਿਲੋਮੀਟਰ। ਇਹ ਰਾਹ ਜਾਂਦਾ ਜੀ, ਇੱਥੋਂ ਦੋ ਰਾਹ ਕੱਟ ਜਾਂਦੇ ਲੱਖੀ ਸਰਾਈ ਤੋਂ। ਦੇਵਘਰ ਵਾਲੇ ਰਾਹ ਤੇ ਮੈਂ ਪੈ ਗਿਆ ਜੀ। ਇਧਰ ਪਿੱਛੇ ਜਿਹੜਾ ਰਾਹ ਜਾਂਦਾ ਸੀਗਾ ਜੀ ਉਹ ਲੱਖੀ ਸਰਾਏ ਵਾਲਾ ਹੈ। ਇਹ ਲੱਖੀ ਸਰਾਏ ਆਪਾਂ ਬਾਹਰੋਂ ਬਾਹਰ ਹੀ ਬਾਈਪਾਸ ਹੋ ਕੇ ਜਾ ਰਹੇ ਹਾਂ ਜੀ, ਸਿੱਧਾ ਦੇਵਘਰ ਵੱਲ ਨੂੰ। ਬਹੁਤ ਹੀ ਸੋਹਣਾ ਰਾਹ ਤੇ ਮੌਸਮ ਵੀ ਬਹੁਤ ਹੀ ਸੁਹਾਵਣਾ ਹੈ ਜੀ।
ਦੇਵਗੜ੍ਹ ਵਾਲੇ ਰਾਹ ਜੀ, ਪੰਜ ਸੱਤ ਕਿਲੋਮੀਟਰ ਚਲਾ ਕੇ ਅੱਗੇ ਆ ਗਏ ਆ। ਮੈਂ ਹਲੇ ਇਕੱਲਾ ਹੀ ਆ ਜੀ, ਤੇ ਬਿੱਟੂ, ਸੰਦੀਪ, ਹਰਪਾਲ ਪਿੱਛੇ ਜਿਹੜੀ ਲਾਲ ਘਾਟੀ ਹੈ ਉਹ ਦਿਖਾਉਣ ਵਾਸਤੇ ਜਿਹੜਾ ਉਧਰ ਚਲੇ ਗਏ ਸੀਗੇ, ਤੇ ਮੈਨੂੰ ਧਿਆਨ ਨਹੀਂ ਰਿਹਾ ਜੀ ਖੱਬੇ ਹੱਥ ਮੁੜਨਾ ਹੈ ਨਹੀਂ, ਤੇ ਫਿਰ ਮੈਂ ਸੱਜੇ ਹੱਥ ਮੇਨ ਹਾਈਵੇ ਤੇ ਚਾੜ੍ਹ ਲਿਆ ਜੀ ਸਾਈਕਲ। ਤੇ ਹੁਣ ਇਹ ਹਾਈਵੇ ਤੇ ਮੈਂ ਵੀ ਅੱਗੇ ਦੇਵਗੜ੍ਹ ਵੱਲ ਜਾਈ ਜਾਂਦਾ। ਹਵਾ ਚੰਗੀ ਚੱਲੀ ਜਾਂਦੀ ਹੈ ਤੇ ਸਾਈਕਲ ਆਪਣੇ ਆਪ ਹੀ ਚੱਲੀ ਜਾਂਦਾ ਸੀਗਾ। ਮੈਂ ਕਹਿੰਦਾ ਚੱਲ ਮਾੜਾ ਜਿਹਾ ਸਫ਼ਰ ਕੇ ਕੱਢ ਦਈਏ, ਕਿਤੇ ਜਾ ਕੇ ਬਹਿ ਜਾਂਗੇ। ਤੇ ਬਾਕੀ ਲਾਲ ਪਹਾੜੀ ਜਿਹੜੀ ਹੈਗੀ ਗੁਫਾ ਜਿਹਦੇ 'ਚ ਜਾਣਗੇ, ਉਹ ਤੁਸੀਂ ਕੱਲ ਉਹਨਾਂ ਦੇ ਵਲੋਗ 'ਚ ਦੇਖ ਲਿਓ ਸਵੇਰੇ ਸਵੇਰੇ। ਤੇ ਮੇਰੇ ਵਲੋਗ 'ਚ ਰਾਹ ਦੇਖੋ ਜੀ ਸੋਹਣੇ ਸੋਹਣੇ, ਮੌਸਮ ਦੇਖੋ ਜੀ ਸੁਹਾਵਣਾ, ਬਹੁਤ ਹੀ ਪਿਆਰਾ, ਆਲਾ ਦੁਆਲਾ ਸੁਰਗਾਂ ਤੋਂ ਘੱਟ ਨਹੀਂ ਬਿਹਾਰ ਦਾ ਜੀ। ਤੇ ਬਿਹਾਰ ਘੁੰਮਣ ਦੀ ਥਾਂ ਹੈ ਜੀ, ਤੁਸੀਂ ਹੰਡਰਡ ਪਰਸੈਂਟ ਇੱਥੇ ਫੈਮਿਲੀ ਨੂੰ ਲੈ ਕੇ ਆਓ, ਬਹੁਤ ਹੀ ਸੋਹਣੀ ਜਗ੍ਹਾ। ਇੱਕ ਇੱਥੇ ਯੂਨੀਵਰਸਿਟੀ ਵੀ ਹੈਗੀ, ਜਿੱਦਾਂ ਨਾਲੰਦਾ ਸੀਗੀ ਉਦਾਂ ਤਕਸ਼ਿਲਾ ਯੂਨੀਵਰਸਿਟੀ ਵੀ ਸੀਗੀ, ਉਹਦੇ ਵੀ ਰਿਊਨਸ ਨੇ, ਉਹ ਵੀ ਕਿਤੇ ਨਾ ਕਿਤੇ ਜਿਹੜੀ ਹੈਗੀ ਆਪਣੀ ਇਦਾਂ ਹੀ ਕਾਰਗੁਜ਼ਾਰੀ ਨਾਲ ਜਿਹੜੀ ਸੀਗੀ ਖਤਮ ਹੋ ਗਈ ਸੀਗੀ। ਤੇ ਹੋ ਸਕਿਆ ਤਾਂ ਉਹ ਵੀ ਦਿਖਾਵਾਂਗੇ, ਨਹੀਂ ਤਾਂ ਨਹੀਂ ਦਿਖਾਵਾਂਗੇ। ਹਰੀ ਬੋਲ। ਤੁਰਦੇ ਤੁਰਦੇ ਭੁੱਖ ਲੱਗ ਗਈ ਸੀਗੀ, ਸਾਢੇ ਕੁ ਨੌ ਵਜੇ ਦਾ ਟਾਈਮ, ਦਸ ਕੁ ਵੱਜ ਗਏ ਤਕਰੀਬਨ। ਤੇ ਫਿਰ ਅੱਜ ਲਿੱਟੀ ਚੋਖਾ ਤੇ ਨਾਲ ਇੱਕ ਸਮੋਸਾ ਖਾਣ ਦਾ ਜੀ ਜਾਗ ਰਿਹਾ ਸਵੇਰੇ ਸਵੇਰੇ, ਮੈਂ ਕਿਹਾ ਖਾ ਲਈਏ ਜੀ। ਇੱਧਰਲੇ ਬੰਨੇ ਆ ਗਿਆ ਜੀ ਗਰਮਾ ਗਰਮ ਦੁੱਧ ਗਾਂ ਦਾ। ਦੁੱਧ ਇੱਥੇ ਮਹਿੰਗਾ ਦਿੰਦੇ ਨੇ ਜੀ, ਚਾਲੀ ਰੁਪਏ ਦਾ ਗਲਾਸ, ਢਾਈ ਸੌ ਐਮ ਐਲ ਹੈ, ਚਾਲੀ ਰੁਪਏ ਤਾਂ ਅੱਧਾ ਲੀਟਰ ਮਿਲ ਜਾਂਦਾ ਜੀ। ਅਸੀਂ ਲੀਟਰ ਤੋਂ ਘੱਟ ਤਾਂ ਪੀਂਦੇ ਹੀ ਨਹੀਂ, ਤੇ ਅੱਜ ਪੀਣਾ ਪੈਣਾ ਜੀ ਢਾਈ ਸੌ ਐਮ ਐਲ। ਮੌਸਮ ਸੁਹਾਵਣਾ ਹੋਇਆ ਸੀਗਾ, ਦੁਬਾਰਾ ਤੋਂ ਮੌਸਮ ਜਿਹੜਾ ਹੈਗਾ ਗਰਮੀ ਤੋਂ ਦਾ ਰੂਪ ਲੈ ਗਿਆ ਜੀ। ਗਰਮੀ ਹੋ ਗਈ ਇੱਕੋ ਦਮ ਜੀ, ਤੇ ਹੁਣ ਗਰਮੀ ਲੱਗਣ ਲੱਗ ਗਈ ਹਲਕੀ ਹਲਕੀ। ਇੱਕ ਸੱਟ ਦੀ ਮਾਰ ਤੇ ਨਾਰੀਅਲ ਚੀਰੋ ਚੀਰ ਕਰਤਾ ਹੈ ਜੀ। ਲੋ ਜੀ ਲੋ, ਭੰਨ ਤੋੜ ਸ਼ੁਰੂ ਕਰਤੀ ਹੈ ਜੀ। ਤੇ ਨਾਰੀਅਲ ਕਿਆ ਰੇਟ ਦਿਆ ਥਾ ਭਾਈ ਜੀ ਇਹ ਵਾਲਾ? ਚਾਲੀਸ ਰੁਪਏ। ਸਹੀ ਹੈ ਜੀ, ਸਹੀ ਹੈ, ਚਾਲੀ ਰੁਪਏ ਤਾਂ ਰੇਟ ਜਾਇਜ਼ ਹੈ ਜੀ ਇਹ ਵਾਲੇ ਨਾਰੀਅਲ ਦਾ ਜੀ। ਯੋਗਾ ਮੈਟ ਇਹਨਾਂ ਛੱਤਾਂ ਥੱਲੇ ਪੈਣ ਵਾਸਤੇ ਵਧੀਆ ਚੀਜ਼ ਹੈ ਜੀ, ਦੋ ਚਾਰ ਮਿੰਟ ਰੈਸਟ ਕਰ ਲਿਆ ਜਾਵੇ।
ਦੇਵਘਰ ਨੂੰ ਜਾਂਦੇ ਰਾਹ ਬਾਬਾ ਬੈਦਿਆਨਾਥ ਜੀ ਦੀ ਨਗਰੀ, ਦੂਸਰਾ ਜੋਤਿਰਲਿੰਗ ਮੇਰਾ ਲਾਈਫ ਦੇ ਵਿੱਚ ਹੋ ਰਿਹਾ ਜੀ। ਪਹਿਲਾ ਜੋਤਿਰਲਿੰਗ ਜਿਹੜਾ ਸੀਗਾ ਆਪਣਾ ਕਾਸ਼ੀ ਵਿਸ਼ਵਨਾਥ ਕਰਿਆ ਸੀ, ਦੂਜਾ ਬੈਦਿਆਨਾਥ ਹੈ ਜੀ। ਐਦਾਂ ਹੀ ਹੋਰ ਵੀ ਜੋਤਿਰਲਿੰਗ ਨੇ, ਮਹਾਕਲੇਸ਼ਵਰ, ਓਂਕਾਰੇਸ਼ਵਰ, ਤ੍ਰੰਬਕੇਸ਼ਵਰ, ਭੀਮਾ ਸ਼ੰਕਰ, ਰਾਮਨਾਥ, ਰਾਮੇਸ਼ਵਰਮ, ਤੇ ਸਾਰੇ ਕਰਾਂਗੇ ਹਰੀ ਕਿਰਪਾ ਨਾਲ। ਹਰੀ ਹਰੀ ਬੋਲ, ਹਰ ਬੋਲ। ਇਹ ਰਾਹ ਦੇਵਘਰ ਵੱਲ ਨੂੰ ਜਾਂਦੇ ਨੇ ਜੀ। ਤੇ ਆਪਣੇ ਜਿਹੜੇ ਪਿੱਛੇ ਬਾਈ ਮਿਲੇ ਸੀਗੇ, ਉਹ ਦੋਨੋਂ ਮਿਲਟਰੀ ਵਾਲਾ ਬਾਈ ਤੇ ਦੇਵ ਕੁਮਾਰ, ਉਹ ਕਹਿ ਰਹੇ ਸੀਗੇ ਕਿ ਆਪਣਾ ਸਾਰਾ ਪ੍ਰਬੰਧ ਹੈਗਾ ਦੇਵਘਰ ਤੱਕ, ਯਾਰੀ ਦੋਸਤੀ ਹੈਗੀ ਹੈ, ਕੋਈ ਵੀ ਪੰਗਾ ਪਵੇ, ਕੋਈ ਚੱਕਰ ਪਵੇ, ਸਾਡੇ ਨਾਲ ਗੱਲਬਾਤ ਕਰ ਲਿਓ, ਰਾਤ ਦਾ ਸਟੇ ਤੁਹਾਡਾ ਕਰਵਾ ਦਿਆਂਗੇ ਤੇ ਫਿਰ ਤੁਸੀਂ ਉੱਥੇ ਜਾ ਕੇ ਰੁਕ ਜਾਇਆ ਕਰਿਓ, ਆਪਣਾ ਵਧੀਆ ਤੁਹਾਡਾ ਸਟੇ ਨਿਬੜ ਜਾਇਆ ਕਰੇਗਾ ਰਾਤ ਨੂੰ। ਤੇ ਮੈਂ ਕਿਹਾ ਕੋਈ ਨਹੀਂ, ਯਾਦ ਜ਼ਰੂਰ ਕਰਾਂਗੇ ਜੀ। ਕੋਈ ਹੈਲਪ ਕਰਦਾ ਹੈ ਤੇ ਬੜਾ ਚੰਗਾ ਲੱਗਦਾ ਜੀ। ਬਿਹਾਰ ਦੀ ਹੋਸਪਿਟੈਲਿਟੀ ਏ ਵਨ। ਜਮੂਈ ਪਹੁੰਚ ਗਏ ਜੀ, ਵਾਹਵਾ ਵੱਡਾ ਸ਼ਹਿਰ ਜਮੂਈ, ਤੇ ਸ਼ਹਿਰ ਤਾਂ ਨਹੀਂ ਕਸਬਾ ਹੀ ਹੈ ਇਹ। ਦੇਵਘਰ ਖੱਬੇ ਹੱਥ ਇੱਕ ਸੌ ਪੰਜ ਕਿਲੋਮੀਟਰ, ਇੱਕ ਸੱਜੇ ਹੱਥ ਰਾਹ ਵੀ ਜਾਂਦਾ ਦੇਵਘਰ ਦਾ। ਜਮੂਈ ਪਹੁੰਚਦੇ ਸਾਰ ਹੀ ਸਵਾਗਤ ਪਾਣੀ ਦੇ ਨਾਲ। ਅੱਜ ਸ਼ਾਮ ਬਣਾਵਾਂਗੇ ਜੀ ਅਸੀਂ ਭਿੰਡੀ। ਜਮੂਈ ਸ਼ਹਿਰ ਤੋਂ ਲੈ ਰਹੇ ਹਾਂ ਜੀ ਭਿੰਡੀ, ਤੇ ਭਿੰਡੀ ਵਾਹਵਾ ਵਧੀਆ ਲੱਗਦੀ ਹੈ ਜੀ। क्या रेट है भिंडी? आधा किलो भिंडी दे दीजिए, अच्छी अच्छी सी। प्याज क्या भाव है प्याज? पच्चीस रुपए। आधा किलो प्याज दे दीजिए, पंद्रह का कर दीजिएगा।
सादा आलू एक सौ पाँच किलो, सादा आलू एक सौ पाँच किलो, प्याज एक सौ बीस में पाँच किलो, प्याज एक सौ बीस में पाँच किलो।
ਬਾਈ ਦਾ ਇਹ ਬੋਲੀ ਜਾਂਦਾ ਭੋਪੂ ਜਿਹਾ, ਤੇ ਆਪਾਂ ਸਾਡਾ ਵੀ ਭੋਂਪੂ ਚੱਲੀ ਜਾਂਦਾ।
किलो आलू बीस रुपए किलो, किलो प्याज पच्चीस।
अच्छी अच्छी सी कर दीजिएगा।
भिंडी चालीस रुपए किलो, भिंडी चालीस रुपए किलो, कुंदी तीस रुपए किलो, कुंदी तीस रुपए किलो, खीरा तीस रुपए किलो, खीरा तीस रुपए किलो,
हाँ, लीजिए, लाइए पन्नी, पन्नी लाइए ना, पन्नी लाइए ना।
करेला का रेट है करेला? ਅੱਛਾ ਜੀ, ਆ ਬੜਾ ਛੋਟਾ ਵਧੀਆ, ਆਹ ਵਾਲਾ ਕਰੇਲਾ ਵਧੀਆ ਹੁੰਦਾ, ਆਹ ਥੋੜਾ ਜਿਹਾ ਥੋੜਾ ਜਿਹਾ ਫੋਕਾ ਹੁੰਦਾ ਇਹ।
यहाँ
सादा आलू पाँच के एक सौ, सादा आलू पाँच के
लीजिए, उसी में तौलिए।
आधा किलो प्याज दीजिए। नहीं मिलेगा आधा किलो?
सादा आलू एक सौ पाँच किलो, सादा आलू एक सौ पाँच किलो, प्याज एक सौ बीस में पाँच किलो, प्याज एक सौ बीस में।
टमाटर क्या रेट है टमाटर?
आलू बीस रुपए किलो,
अस्सी रुपए रेट हो गया टमाटर का। वाह जी वाह, बहुत महंगा हो गया जी काम।
भिंडी चालीस रुपए किलो, भिंडी चालीस रुपए।
बाबा जी इसको क्या बोलते हैं? इसको बोलते क्या है? ਖੱਸੀ। ਇਹ ਹੁੰਦਾ ਜੀ ਖੱਸੀ, ਇਹ ਖੱਸੀ ਹੁੰਦਾ ਜੀ।
अढ़ाई सौ तो हो गया हो।
ਮਿਰਚਾਂ, ਅਦਰਕ ਸਾਰਾ ਕੁਝ ਹੈਗਾ। ਭਿੰਡੀ ਬਣਾਵਾਂਗੇ ਜੀ, ਵਧੀਆ ਜੀ। ਚਲੋ ਮਿਲਦੇ ਹਾਂ ਜੀ। जी सर, भिंडी आधा किलो दिया है ना, बीस का भिंडी हो गया और लहसुन, अदरक और प्याज लीजिए। पैसा पकड़ लीजिए।
बैगन पचास रुपए किलो, बैगन पचास रुपए किलो।
लो जी लो, सारा मिर्ची डाल दिया था ना, अदरक लहसुन दोनों हो गया, बस ठीक है जी, पैसा दे दिया हमने। ये स्कैनर आप आगे कर रहे हैं। ਦੂਰੋਂ ਝਾਕਾ ਦਿਸਦਾ ਹੈ ਉੱਚੇ ਉੱਚੇ ਪਹਾੜਾਂ ਦਾ ਜੀ, ਤੇ ਐਂ ਲੱਗਦਾ ਜਿਵੇਂ ਕਾਂਗੜਾ 'ਚ ਸਾਈਕਲ ਚਲਾ ਰਹੇ ਹੋਈਏ। ਕਾਫੀ ਦੂਰ ਨੇ ਪਹਾੜ, ਹੁਣ ਨੇੜੇ ਆ ਜਾਣਗੇ ਤਾਂ ਨੇੜਿਓਂ ਦਿਖਾਵਾਂਗੇ ਜੀ। ਪਿੱਛੇ ਜੇ ਰਾਹ ਦੋ ਹੋਏ ਸੀਗੇ, ਇੱਕ ਖੱਬੇ ਮੁੜ ਗਿਆ ਸੀ, ਇੱਕ ਸਿੱਧਾ ਚਲਾ ਗਿਆ ਸੀਗਾ, ਤੇ ਇੱਥੋਂ ਆਪਾਂ ਖੱਬੇ ਹੱਥ ਮੁੜਨਾ। ਕੋਈ ਪਿੰਡ ਆਇਆ ਸੀਗਾ ਉਹਦੇ ਤੋਂ ਖੱਬੇ ਹੱਥ ਮੁੜ ਕੇ ਅਸੀਂ ਹੁਣ ਦੇਵਘਰ ਵੱਲ ਜਾ ਰਹੇ ਹਾਂ। ਪਚੱਤਰ ਛਿਹੱਤਰ ਕਿਲੋਮੀਟਰ ਰਹਿ ਗਿਆ ਆਪਣਾ ਦੇਵਘਰ। ਨਹੀਂ ਆਏ ਹਾਏ ਹਾਏ ਹਾਏ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ। ਭਿੰਡੀ ਵਾਲੇ ਹੋ ਗਏ ਹਾਂ ਅਸੀਂ ਅੱਜ, ਤੇ ਪਿਆਜ਼ ਥੋੜੇ ਜਿਹੇ ਵੱਧ ਲੱਗ ਰਹੇ ਨੇ, ਭਿੰਡੀ ਥੋੜੀ ਜਿਹੀ ਘੱਟ ਲੱਗ ਰਹੀ ਹੈ, ਪਰ ਢਿੱਡ 'ਚ ਭੁੱਖ ਲੱਗ ਰਹੀ ਹੈ ਤਾਂ ਛੱਡਿਆ ਕੁਛ ਵੀ ਨਹੀਂ ਜਾਣਾ। ਤੇਲ ਛੱਡੀ ਜਾਂਦੀ ਹੈ ਭਿੰਡੀ, ਤੇ ਇਧਰੋਂ ਸਾਡੇ ਮੂੰਹ 'ਚੋਂ ਪਾਣੀ ਗਿਰੀ ਜਾਂਦਾ ਜੀ। ਥੋੜਾ ਮੂੰਹ ਪਰੇ ਕਰ ਲਈਏ, ਕਿਤੇ ਭਿੰਡੀਆਂ 'ਚ ਨਾ ਗਿਰ ਜੇ। ਆ ਜਾਓ ਜੀ, ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ। ਅੱਜ ਤਾਂ ਜੀ ਭਿੰਡੀ ਮਸਾਲਾ ਜੀ।
ਤੇ ਉਦੋਂ ਨੂੰ ਹਰਪਾਲ ਬਾਈ ਨੇ ਆਟਾ ਗੁੰਨ ਕੇ ਤਿਆਰ ਕਰ ਲਿਆ ਤੇ ਨਾਲ ਦੀ ਨਾਲ ਆਪਾਂ ਰੋਟੀਆਂ ਬਣਾਉਣ ਲੱਗ ਗਏ ਆ।
ਸਵੇਰ ਸਵੇਰ ਦਾ ਟਾਈਮ ਹੈ ਜੀ ਸਾਢੇ ਛੇ ਵਜੇ ਦਾ, ਤੇ ਰਾਤ ਦਾ ਆਪਣਾ ਸਟੇ ਜਿਹੜਾ ਇਹ ਸੀਗਾ, ਤੇ ਇੱਧਰ ਆਪਣੀਆਂ ਗਾਵਾਂ ਮੱਝਾਂ ਬੰਨੀਆਂ ਹੋਈਆਂ ਸੀਗੀਆਂ, ਪਿੱਛੇ ਆਪਣੇ ਖੇਤ, ਤੇ ਇੱਧਰ ਵਧੀਆ ਛੱਤ ਜੀ ਸਾਨੂੰ ਲੱਭ ਗਈ ਸੀਗੀ, ਤੇ ਇੱਥੇ ਆਪਾਂ ਰਾਤ ਨੂੰ ਆਪਾਂ ਜਿਹੜੀ ਸੀਗੀ ਰਾਤ ਬਿਤਾਤੀ, ਵਧੀਆ ਰਾਤ ਜਿਹੜੀ ਸੀਗੀ ਆਪਣੀ ਨਿਬੜ ਗਈ। ਤੇ ਹੁਣ ਜਿਹੜਾ ਹੈਗਾ ਆਪਾਂ ਅੱਗੇ ਨੂੰ ਸਫ਼ਰ ਜਿਹੜਾ ਹੈਗਾ ਸ਼ੁਰੂ ਕਰਨਾ ਹੈ ਜੀ। ਸਾਰੇ ਆਪਣੇ ਜਿਹੜੇ ਨੇ ਛੇਤੀ ਉੱਠ ਗਏ ਨੇ। ਤੇ ਇਹਦੇ ਨਾਲ ਹੀ ਜਿਹੜਾ ਹੈਗਾ ਆਪਣਾ ਅੱਜ ਦਾ ਵਲੋਗ ਅਸੀਂ ਸਮਾਪਤ ਕਰਦੇ ਹਾਂ। ਮਿਲਦੇ ਹਾਂ ਇਦਾਂ ਇੱਕ ਹੋਰ ਨਵੇਂ ਫਰੈਸ਼ ਆਲ ਇੰਡੀਆ ਜਰਨੀ ਦੇ ਬਿਲਕੁਲ ਤਾਜ਼ੇ ਐਪੀਸੋਡ ਦੇ ਨਾਲ। ਇਦਾਂ ਹੀ ਜਿਹੜੀ ਹੈਗੀ ਆਪਣੀ ਜਰਨੀ ਨੂੰ ਸਪੋਰਟ ਕਰਦੇ ਰਹੋ, ਆਪਣੇ ਆਂਢ ਗੁਆਂਢ ਸਾਂਝ ਤੇ ਆਪਣੇ ਸਾਰੇ ਗੁਆਂਢੀਆਂ ਦੇ ਵਿੱਚ ਜਿਹੜੀ ਹੈਗੀ ਵੀਡੀਓ ਸ਼ੇਅਰ ਕਰ ਦੇਣਾ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਆਲ ਇੰਡੀਆ ਜਰਨੀ ਤੇ ਦੇਸੀ ਸਾਈਕਲਾਂ ਵਾਲੇ ਨਿਕਲੇ ਹੋਏ ਨੇ। ਬਹੁਤ ਬਹੁਤ ਧੰਨਵਾਦ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ।